ਆਹ ਦੇਖ, ਇਹਨਾਂ ਨੇ ਉਹ ਲਾਈ ਹੋਈ ਹੈ ਉੱਪਰ ਛਤਰੀ ਬਣਾਤੀ ਮੋਟਰਸਾਈਕਲ ਤੇ।
ਲੈ ਆ ਛਤਰੀ ਦੇ ਆ। ਨਹੀਂ ਰੀਸਾ।
ਭੁੱਖ ਲੱਗੀ।
Thank you bro, thank you.
ਲੈ, ਇਹ ਕਦਾ ਹੂੰ ਇੰਨੇ ਇੰਨੇ ਮੱਛਰ ਹੈ ਕੂਏ ਨੇ ਦੁਪਹਿਰ ਖੜੀ ਪਾ ਲਈ ਹੈ ਮੇਰੇ ਘਰ ਵਾਲੇ ਨੇ, ਦੁਪਹਿਰ ਖੜੀ ਵਾਲੇ ਵਰਗੀ ਸ਼ਰਟ।
ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ ਸਾਡੇ ਅੱਜ ਦੇ ਨਿਊ ਬਲੌਗ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਹਨਾ ਆਪਣੇ ਇੱਥੋਂ ਬਲੌਗ ਦੀ ਸ਼ੁਰੂਆਤ ਕਰਨ ਲੱਗੇ ਹਾਂ। Simma ਤੇ Jatinder Mangat ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਇਹਨਾਂ ਨੇ ਆਪਣਾ ਬ੍ਰੇਕਫਾਸਟ ਕਰ ਲਿਆ ਤੇ ਮੈਂ ਆਪਦਾ ਬ੍ਰੇਕਫਾਸਟ ਕਰਨ ਲੱਗੀ ਹੋਈ ਹਾਂ।
ਅੱਛਾ।
ਇਹ ਪਹਿਲੇ ਹੀ ਰਾਜੂ ਉੱਪਰ ਦੀ ਬੈਠ ਗਏ।
ਆਪਾਂ ਤਾਂ ਟਾਈਮ ਨਾਲ ਕੰਮ ਨਿਬੇੜ ਦਈਦਾ ਇਹ ਤੋਂ ਪਹਿਲਾਂ ਵੀ ਸਾਨੂੰ।
ਹਮ। ਪਰ ਜਿੱਦਣ ਇਹ ਘਰੇ ਹੁੰਦੇ ਉਦੋਂ ਬੜਾ ਟਾਈਮ ਨੇ ਸਾਡਾ ਨਿਬੜ ਜਾਂਦਾ।
ਹਾਂ, ਕਿਉਂਕਿ ਇਹ ਚੀਜ਼ਾਂ ਟਾਈਮ ਨਾਲ ਵਧੀਆ ਲੱਗਦੀਆਂ ਹੁੰਦੀਆਂ ਨੇ, ਉਹ ਤੋਂ ਪਹਿਲਾਂ ਹੀ ਖਾ ਕੇ ਨਿਬੇੜ ਦੋ।
ਹਮ। ਬਸ ਜਦੋਂ ਦਸ ਵਜੇ ਹਜੇ ਹੁਣ ਟਾਈਮ ਨਾਲ ਨਿਬੜ ਗਿਆ।
ਉਹ- ਉਹ- ਦੇਖੋ,
ਬਸ ਇੰਨਾ ਹੈਗਾ ਵੀ ਸਾਡਾ ਘਰ ਦਾ ਕੰਮ ਨਿਬੜ ਗਿਆ।
ਘਰ ਦਾ ਕੰਮ ਨਿਬੇੜ ਲਿਆ ਕੁੜੀ ਨੇ, ਠੀਕ ਆ ਜੀ।
ਹਮ।
ਅਸੀਂ ਅੱਜ ਰੈਸਟ ਆ। ਮੈਂ ਮੇਰੇ ਕੰਨ 'ਚ ਦੱਸ ਦੇ ਮਾੜਾ ਜਿਹਾ ਕਿੱਥੇ ਕਿੱਥੇ ਜਾਣਾ ਏ।
ਨਹੀਂ, ਉਸ ਤਰ੍ਹਾਂ ਸਾਰਿਆਂ ਨੂੰ ਦੱਸਾਂਗੇ। ਜਾਵਾਂਗੇ ਕਿਤੇ ਦਰਾਏ ਵਗੈਰਾ ਜਾਵਾਂ, ਦੋਰਾਹੇ ਬੈਠ ਦਾ ਕਿਤੇ ਤਾਂ ਹੋ ਰਹੀ ਹੈ ਮੇਰਾ ਫਿਲਮ ਦੇਖਣ ਦੀ। ਹਮ।
ਕਿਹੜੀ ਕਿਹੜੀ ਫਿਲਮ ਲੱਗੀ ਹੋਈ ਆ? ਫਿਲਮ ਕਿਹੜੀ ਲੱਗੀ?
ਕੋਈ ਦੇ ਆਵਾਂਗੇ, ਕਿੰਨਾ ਟਾਈਮ ਹੋ ਗਿਆ ਕਦੇ ਲੈ ਕੇ ਨਹੀਂ, ਪਰ ਕੀ ਪਤਾ ਕੋਈ ਮੈਂ ਮਿਸ਼ਨ ਤਿਆਰ ਕਰਦਾ।
ਹਾਂ, ਉਹਦੇ ਵਿੱਚ ਰੋਟੀ ਤੇ ਹੋਰ ਬਾਕੀ।
ਬਲੌਗ ਨੂੰ ਜ਼ਰੂਰ ਐਂਡ ਤੱਕ ਦੇਖਿਆ ਕਰੋ।
ਹਾਂ, ਪੂਰੀ ਕਰਿਆ ਕਰੋ। ਇਹ ਤਾਂ ਤੁਸੀਂ ਕਰਨੀ ਵੀ ਸਾਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ।
ਹਮ।
ਹਾਂ, ਮੇਰੀ ਵਾਈਫ ਨੇ ਮੈਨੂੰ ਨਾ ਇੱਕ ਸਰਪ੍ਰਾਈਜ਼ ਦੇਣਾ, ਮੈਨੂੰ ਆਈਫੋਨ ਪੰਦਰਾਂ ਪ੍ਰੋ ਮੈਕਸ ਵਨ ਟੀ, ਬਸ ਇੱਕ ਲੱਖ ਪਚਾਨਵੇਂ ਕੁ ਹਜ਼ਾਰ ਦਾ ਮੈਨੂੰ ਲੱਗਦਾ ਬਣਦਾ ਸਮਥਿੰਗ।
ਕੋਈ ਨਾ, ਉਹ ਲਈ ਜਾਣਾ ਨਾ।
ਦੇਖਿਆ, ਆ ਦੇਖੀ, ਆਹ ਦੇ ਮੋਟਰ ਵਾਲੇ ਕਿਵੇਂ ਹਨਾ।
ਦੇਖੀ ਆ ਕਿਵੇਂ ਆਉਂਦੇ ਮੋਟਰਸਾਈਕਲ ਤੇ।
ਲੈ।
ਆਪਾਂ ਹੀ ਕੁਛ ਦੇਖੀ ਜਾਂਦੇ ਹੁੰਦੇ। ਇਹਨਾਂ ਨੇ ਉਹ ਲਾਈ ਹੋਈ ਹੈ ਉੱਪਰ ਛਤਰੀ ਬਣਾਤੀ ਮੋਟਰਸਾਈਕਲ ਤੇ।
ਹਾਂ, ਲੈ ਆ ਛਤਰੀ ਦੇ ਲੋ ਜਾਂਦੀ। ਅਫਗਾਨੀ ਅਫਗਾਨੀ ਲਾ ਦਿਓ। ਆ ਨਹੀਂ ਰੀਸਾ।
ਭੁੱਖ ਲੱਗੀ।
Thank you bro, thank you, thank you. ਛਕਣ ਲੱਗੇ ਤੇ ਅੱਜ ਚਾਂਪ, ਅਚਾਰੀ ਚਾਂਪ।
ਅਫਗਾਨੀ ਚਾਂਪ। ਮੈਨੂੰ ਬਹੁਤ ਭੁੱਖ ਲੱਗੀ ਹੋਈ ਸੀਗੀ ਅੱਜ।
ਭੁੱਖ ਲੱਗੀ ਹੋਈ ਸੀਗੀ ਪਹਿਲਾਂ ਹੀ ਲੱਗ ਗਈ।
ਬਾਈ, ਤੁਸੀਂ ਵੀ ਖਾ ਸਕਦੇ ਹੋ ਲੋ। ਇਹਦੇ ਨਾਲ ਤਾਂ ਕੱਪੜਾ ਲਿਆਉਣਾ ਫਿਰ ਭੁੱਲ ਗਈ।
ਕਿਹਦੇ ਨਾਲ ਦਾ?
ਇਹਦੇ ਨਾਲ ਦਾ ਲੈਣਾ ਸੀ ਅੱਧਾ ਮੀਟਰ ਤੋਂ ਹੀ ਯਾਦ ਭੁੱਲ ਗਿਆ।
ਕਿਉਂ ਆਪਾਂ ਗਏ ਤਾਂ ਸੀ ਰੋਲ ਲੈ ਓਏ। ਤੂੰ ਯਾਦ ਕਰਦੀ ਹੈ।
ਮੇਰੇ ਦਿਮਾਗ 'ਚ ਨਿਕਲ ਗਈ ਗੱਲ। ਮੇਰੇ ਕੰਮ ਬਥੇਰੇ ਹੋਰ ਪੁੱਠੇ ਕੀਤੇ ਆ।
ਖਾਣ ਪੀਣ ਤੇ ਧਿਆਨ ਰਹਿ ਜਾਂਦਾ।
ਖਾਣ ਪੀਣ ਦਾ ਤਾਂ ਕਾਹਦਾ ਧਿਆਨ ਆ, ਮੈਂ ਤਾਂ ਐਨਕਾਂ ਵੀ ਆ ਤੁਹਾਡੇ ਵਾਲੀਆਂ ਲੈ ਗਈਆਂ, ਆਪਦੀਆਂ ਐਨਕਾਂ ਘਰੇ ਛੱਡ ਗਈ।
ਮੈਂ ਕਿਹਾ ਮੇਰੇ ਮੇਰੇ ਸੈੱਟ ਦੀ ਕਾਹਤੋਂ ਨਹੀਂ ਆਉਂਦੀਆਂ ਹੈਗੀਆਂ ਲਾ ਕੇ। ਮੈਂ ਨਾ ਆਏ ਦੇਖੀ ਆ ਮੈਂ ਮੈਂ ਦੇਖੀਆਂ, ਮੈਂ ਹੁਣ ਕਿਉਂ ਕਿਹਾ, ਮੈਂ ਕਿਹਾ ਤੁਸੀਂ ਇਹਦੇ ਵਿੱਚ ਪਾਉਣੀ ਸੀਗੀ ਹਨਾ।
ਮੈਂ ਤਾਂ ਆਪ ਦੇਖੀ ਜਾਂਦਾ, ਮੈਂ ਕਿਹਾ ਮੇਰੇ ਵਾਲੇ ਐਨਕਾਂ ਚੱਕੀ ਫਿਰਦੀ ਇਹਨਾਂ ਨੂੰ।
ਮੈਂ ਕਿਹਾ ਵੀ ਐ ਖੁੱਲੀ ਵੀ ਪਹਿਲਾਂ ਮੈਂ ਲਾ ਕੇ ਨੀ ਦੇਖੀ ਗਈ ਹਨਾ, ਮੈਂ ਦੇਖਿਆ, ਮੈਂ ਕਿਹਾ ਫਿਰ ਐ ਖੜਦੀਆਂ ਨਹੀਂ ਕਾਹਤੋਂ ਨਹੀਂ ਹੈਗੀਆਂ, ਥੱਲੇ ਨੂੰ ਕਾਹਤੋਂ ਹੋਈ ਜਾਂਦੀਆਂ ਐ ਜੇ।
ਹਾਂ ਹਾਂ ਹਾਂ
ਮੈਂ ਫਿਰ ਇੱਥੇ ਲਾ ਲਿਆ ਕਰ, ਫਿਰ ਮੈਂ ਇ- ਇੱਥੇ ਲਾ ਲਈ, ਮੈਂ ਕਿਹਾ ਇੱਥੇ ਵੀ ਨਹੀਂ ਮਾਰ ਕੇ ਵੀ ਖੜਦੀਆਂ ਹੈਗੀਆਂ, ਥੱਲੇ ਨੂੰ ਆ ਜਾਂਦੀਆਂ ਨੇ।
ਹਾਂ
ਫਿਰ ਮੈਂ ਲਾ ਲਈਆਂ।
ਹਾਂ
ਹੁਣ ਹੁਣ ਵੀ ਮੈਂ ਅੰਦਰ ਲੈ ਕੇ ਆਈ ਹਾਂ ਨਾ, ਮੈਂ ਕਿਹਾ ਤੁਸੀਂ ਮੇਰੇ ਆਹ ਹਨਾ ਮੇਰੀਆਂ ਵੀ ਤਾਂ ਕੱਢ ਲਿਆਉਂਦੇ ਹਨਾ।
ਹਾਂ।
ਤੁਸੀਂ ਕਿਹਾ ਇਹ ਇਹ ਇਹੀ ਹੈ ਤੇਰੀਆਂ ਨੇ? ਮੈਂ ਕਿਹਾ ਮੇਰੀਆਂ ਕਦੋਂ ਆਈਆਂ? ਕਿ ਤੁਹਾਡੀਆਂ ਨੇ ਐਨਕਾਂ ਆਹ ਵਾਲੀਆਂ।
ਆਹੋ, ਮੈਂ ਕਿਹਾ ਇਹੀ ਤੁਹਾਡੀ।
ਤੇ ਮੈਂ ਕਿਹਾ ਤੁਹਾਡੇ ਕੋਲ ਤਾਂ ਉਹਦੀ ਡੱਬੀ ਨਹੀਂ ਸੀਗੀ ਹਨਾ ਐਨਕਾਂ ਵਾਲੀ। ਮੈਂ ਕਿਹਾ ਇਹ ਮੇਰੀਆਂ ਤਾਂ ਹੈ ਨਹੀਂ।
ਓ ਯਾਰ,
ਬਾਅਦ ਚੋਂ ਚੇਤਾ ਆਇਆ, ਮੈਂ ਕਿਹਾ ਮੈਂ ਤਾਂ ਇਹ ਲਈ ਫਿਰਦੀ ਤਾਂ ਹੀ ਮੈਂ ਅੰਦਰ, ਮੈਂ ਕਿਹਾ ਪਤਾ ਨੀ ਮੇਰੇ ਇੱਧਰ ਹੀ ਖੜਨ ਨੂੰ ਖੜ ਗਈ। ਮੈਂ ਕਿਹਾ ਵਧੀਆ ਨਹੀਂ ਹੋਣੀ, ਮੈਂ ਕਿਹਾ ਮੈਨੂੰ ਘਟੀਆ ਲੈ ਕੇ ਦਿੱਤੀਆਂ। ਮੇਰੇ ਮਨ ਚ ਰਾਤੀ ਆਈ ਆਈ ਗਿਆ।
ਲੈ ਵਧੀਆ
ਮੈਂ ਉਹਦੇ ਘਰ ਵਾਲੇ ਵਾਲੀਆਂ ਅੱਜ ਐਨਕਾਂ ਲਾ ਲਈ। ਮੇਰੇ ਖ- ਰੋ- ਉੱਤੇ ਖੜਦੀਆਂ ਤਾਂ ਹੈ ਨਹੀਂ ਸੀਗੀਆਂ ਨੱਕ ਦੇ ਉੱਤੇ। ਮੈਂ ਸੋਚੀ ਜਾਂ ਪਤਾ ਨਹੀਂ ਕੀ ਹੋ ਗਿਆ ਮੇਰੀ ਐਨਕਾਂ ਨੂੰ। ਬਾਅਦ ਚ ਹੁਣ ਘਰੇ ਆ ਕੇ ਦੇ ਦੱਸਿਆ ਮੈਂ ਕਿਹਾ ਮੇਰੀਆਂ ਤਾਂ ਐਨਕਾਂ ਕੱਢੀਆਂ ਨਹੀਂ ਹੈਗੀਆਂ ਹੈਗੀਆਂ।
ਲੈ।
ਤੇ ਫਿਰ ਪਤਾ ਲੱਗਿਆ ਵੀ ਐਨਕਾਂ ਤਾਂ ਦੋਨੇ ਹੀ ਜੋੜੇ ਇਹਨਾਂ ਦੇ ਸੀ, ਆਪਦੇ ਕੋਲੇ ਵੀ ਇਹਨਾਂ ਕੋਲੇ, ਮੇਰੇ ਕੋਲੇ ਵੀ ਇਹਨਾਂ ਦੀਆਂ ਹੀ ਸੀਗੀਆਂ। ਤੇ ਫਿਰ ਇੱਥੇ ਕਹਾਵਤ ਜੁੜ ਗਈ, ਅੰਨਾ ਸ਼ਕੀਨ ਗਾਰੇ ਚ ਲੱਤਾਂ।
ਕਾਲੀ ਕਾਲੀ ਪਤਾ ਹੀ ਨਹੀਂ ਲੱਗਿਆ ਅਗਲਾ ਹੋਰ ਨੂੰ ਕਹਿਣਾ ਕਹੇ ਆਲਾ ਸੁਰਜੀਤ ਪਾਤਰ ਜ਼ਰੂਰ ਕਹਿਣ ਲੱਗ ਜਾਊ।
ਜਿਵੇਂ ਉਧਰ ਦਰਾਏ ਇੱਕ ਦਿਨ ਪਹਿਲਾਂ ਗਏ ਆ, ਕਾਫੀ ਟਾਈਮ ਹੋ ਗਿਆ, ਮਹੀਨਾ ਖੜਾ।
ਹਾਂ ਹਾਂ
ਉਹ ਬਾਬਿਆਂ ਨੇ ਵੀ ਜੇ ਮੇਰੇ ਵਾਂਗੂ ਰੰਗ ਦੇਖ ਲਿਆ ਇਹਦਾ ਤੇ ਗੱਡੀ ਦਾ ਰੰਗ ਦੇਖ ਕੇ ਸਾਡੀ ਗੱਡੀ ਦੀਆਂ ਟਾਕੀਆਂ ਪੱਟੀ ਜਾਣ।
ਹਾਂ ਹੂੰ।
ਦੋ- ਇੱਕ ਬਾਬਾ ਪਿਛਲੇ ਪਾਸੇ ਲੱਗਿਆ ਹੋਇਆ, ਇੱਕ ਬਾਬਾ ਪਿਛ ਮੂਹਰਲੇ ਪਾਸੇ ਲੱਗਿਆ ਹੋਇਆ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਉਹ ਟਾਕੀਆਂ ਕਿਉਂ ਪੱਟੀ ਜਾਂਦੇ ਆ ਵੀ ਉਹ ਲੋਕ ਪੱਟੀ ਜਾਂਦੇ ਆ।
ਉਹ ਤਾਂ ਆਇਆ ਸੀਗਾ, ਮੈਂ ਕਿਹਾ ਕੁੰਡਾ ਹੀ ਫੜਾ ਪੱਟ ਕੇ ਹੱਥੇ ਨਾ ਫੜਾਉਣ ਵੀ ਆਹ ਲਓ ਤੁਹਾਡਾ।
ਬਸ ਉਹਦੀ ਇਹਨਾਂ ਨੇ ਵੀਡੀਓ ਨਹੀਂ ਬਣਾਈ ਹੈਗੀ, ਸੱਤ ਤੋਂ ਵੀਡੀਓ ਰਹਿ ਗਈ ਉਦੋਂ। ਤੇ ਬਾਅਦ ਚ ਜਿਹੜਾ ਉਹਨਾਂ ਦਾ ਮੁੰਡਾ ਸੀ, ਉਹ ਕਹਿੰਦਾ ਉਹ ਕਹਿੰਦਾ ਟੰਗ
ਉਹ ਹੋਈ ਕਾਲੀ ਕਾਲੀ ਚ ਕੰਮ ਹੋ ਗਿਆ ਸਾਰਾ ਜਤਿੰਦਰ ਅਸਲ ਚ।
ਹੂੰ
ਉਹਦਾ ਐਂ ਉਹਨੂੰ ਜ਼ੋਰ ਜ਼ੋਰ ਦੀ ਲੱਗਿਆ ਪਿਆ ਮੇਰੇ ਲਈ ਗੱਡੀ ਤੇ ਟਾਕੀ ਪੱਟਣਾ। ਉਹ ਮੈਂ ਕਿਹਾ ਬਾਬਾ ਇਹ ਤੈਨੂੰ ਕੀ ਹੋ ਗਿਆ?
ਸ਼ਾਇਦ ਕਿਤੇ ਉਹ ਵੀ ਆਪਣੀ ਵੀਡੀਓ ਦੇਖਦੇ ਹੋਣੇ, ਪਰ ਬਾਬੇ ਦੀ ਵੀਡੀਓ ਉਹ ਉਹ ਵੀਡੀਓ ਬਣਾ ਲੈਣੀ ਸੀ ਆਪਾਂ ਉਹਨਾਂ ਦੀ ਥੋੜੀ ਜੀ।
ਹੂੰ।
ਤੇ ਬਾਬਾ ਕਹਿੰਦਾ ਸੀ ਨਾ ਗੱਡੀ ਦਾ ਰੰਗ ਦੇਖ ਕੇ ਐ ਸੋਚਣ ਲੱਗੇ ਵੀ ਇਹ ਗੱਡੀ ਗੱਡੀ ਮੁੰਡਾ ਖੋਲ ਕੇ ਤਾਂ ਗਿਆ ਨਹੀਂ, ਖੜਾ ਕੇ ਤੁਰ ਗਿਆ, ਵੀ ਇਸ ਤਾਂ ਵਿੱਚ ਬੈਠਣਾ ਹੁੰਦਾ।
ਅਸੀਂ ਦੋਰਾਹੇ ਗਏ ਸੀਗੇ, ਦੋਰਾਹੇ ਮੈਂ ਨਾ ਗੱਡੀ ਰੋਡ ਦੇ ਉੱਪਰ ਖੜਾਤੀ ਸੀ।
ਹੂੰ।
ਜਿਹੜਾ ਜਦੋਂ ਦੋ ਬਜ਼ੁਰਗ ਬਾਹਰ ਆਏ, ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਕਿਹੜੀ ਗੱਡੀ 'ਚ ਜਾਣਾ ਸੀ।
ਉਹਨਾਂ ਨੂੰ ਇਹ ਪਤਾ ਸੀ ਗੱਡੀ ਇਹੋ ਜਿਹੀ ਆ।
ਹਾਂ, ਉਹਨਾਂ ਨੇ ਨਾ ਅੰਦਰੋਂ ਆਏ, ਉਹਨੇ ਸਾਡੇ ਵਾਲੀ ਗੱਡੀ ਦਾ ਕੁੰਡਾ ਐਂ ਟਾਕੀ ਵਾਲਾ ਪੱਟਣ ਵਾਲਾ ਕਰਤਾ ਹੈ, ਦੋ ਜਣੇ ਲੱਗੇ ਹੋਏ ਆ, ਖੁੱਲਦੀ ਨਹੀਂ ਕਹਿੰਦੇ। ਉਹ ਮੈਂ ਮੈਂ ਬਾਹਰ ਗਿਆ, ਮੈਂ ਕਿਹਾ ਬਾਬਾ ਤੁਸੀਂ ਇਹ ਕਾਹਤੋਂ ਪੱਟੀ ਜਾਂਦੇ ਹੋ? ਕਹਿੰਦਾ ਅਸੀਂ ਬੈਠਣਾ ਵਿੱਚ। ਮੈਂ ਕਿਹਾ ਯਾਰ ਵਿੱਚ ਮੈਂ ਤਾਂ ਮੇਰੀ ਗੱਡੀ ਹੈ, ਤੁਸੀਂ ਵਿੱਚ ਕਾਹਦੇ ਬਹਿਣਾ? ਅੱਛਾ, ਕਹਿੰਦਾ ਤੇਰੀ ਗੱਡੀ ਹੈ? ਮੈਂ ਕਿਹਾ ਹਾਂ। ਕਹਿੰਦਾ ਪਰ ਜਿਹੜੀ ਜਿਹਦੇ ਅਸੀਂ ਵਿਆਹ ਜਾਣਾ, ਕਹਿੰਦਾ ਉਹ ਕਿਹੜੀ ਗੱਡੀ ਆ?
ਕਹ ਤੁਸੀਂ ਵੀ ਸਾਡੇ ਨਹੀਂ ਨਹੀਂ, ਤੁਸੀਂ ਕਿਹਾ ਵੀ ਇਹ ਤਾਂ ਤੁਸੀਂ ਸਾਡੇ ਸਾਹਮਣੇ ਹੀ ਇਹ ਤਾਂ ਚੋਰੀ ਕਰੀ ਜਾਂਦੇ ਹੋ, ਇਹ ਤਾਂ ਉਹ ਕਰਨ ਵਾਲੀ ਆ।
ਹਾਂ।
ਉਹ ਨਹੀਂ ਨਹੀਂ, ਤੂੰ ਕਹਿ ਬਾਬਾ ਦੂਜੇ ਬਾਬੇ ਕਹਿੰਦਾ ਆਹ ਬੁੜਾ ਨਹੀਂ ਟਿਕਦਾ ਹੈਗਾ, ਇਹ ਕਰੀ ਜਾਂਦਾ ਲੱਗਦਾ ਵਿੱਚ ਬੈਠ ਦੇ ਵਿੱਚ।
ਬਾਬਾ ਦੂਜੇ ਬਾਬੇ ਨੇ ਆਹ ਬੁੜਾ ਨਹੀਂ ਟਿਕਦਾ ਹੈਗਾ।
ਹਾਂ, ਉਹ ਆਹ ਬੜਾ ਨੀ ਡਰਦਾ, ਕਹਿੰਦਾ ਉਹੀ ਕਰੀ ਜਾਂਦਾ, ਵਿੱਚ ਬਹਿ ਜਾ, ਵਿੱਚ ਬਹਿ ਜਾ, ਦੱਸ ਕਹਿੰਦਾ ਵਿੱਚ ਬੈਠਣ ਨੂੰ ਕੀ ਆ ਦੱਸ। ਬਾਈ ਬਹੁਤ ਤਮਾਸ਼ੇ ਹੋਏ, ਬਹੁਤ ਜਾਣੀ ਐ ਹਾਸਾ ਨਿਕਲਿਆ ਬਹੁਤ।
ਉਹ ਤਾਂ ਬੜਾ ਹਾਸਾ ਆਇਆ ਉਹ। ਹਮ।
ਤੇ ਮੈਂ ਕਿਹਾ ਦੱਸ ਇਹਨੇ, ਮੈਂ ਕਿਹਾ ਪੱਟ ਕੇ ਕੁੰਡਾ ਜਿਹਾ ਹੱਥ 'ਚ ਫੜਾ ਦੀ ਵੀ ਆਹ ਤੁਹਾਡੇ ਵਾਲੀ ਗੱਡੀ ਦਾ ਭਾਈ ਲੈ ਜਾਓ।
ਉਹ ਬਾਅਦ ਚ ਮੁੰਡਾ ਵਿਚਾਰਾ ਕਹੀ ਜਾਵੇ ਸੌਰੀ ਸੌਰੀ ਸੌਰੀ। ਮੈਂ ਕਿਹਾ ਚੱਲ ਇਹਦੇ ਵਿੱਚ ਕੀ ਆ ਨਾ, ਕਿਸੇ ਨੂੰ ਭੁਲੇਖਾ ਲੱਗ ਸਕਦਾ ਵਾ।
ਹਾਂ ਚੱਲ ਕਈ ਵਾਰ ਕੋਈ ਗਲਤੀ ਨੂੰ ਭੁਲੇਖਾ ਅਕਸਰ ਲੱਗ ਜਾਂਦਾ ਹੁੰਦਾ, ਕੋਈ ਗੱਲ ਨਹੀਂ।
ਹਮ। ਬਾਬੇ ਦੋਨੇ ਜਣੇ ਹੈਗੇ ਬੜੇ ਉਹ ਸੀਗੇ ਖੁਸ਼ ਜੇ, ਮੇਰੇ ਬੜਾ ਹਵਾ ਬਹੁਤ ਹਾਸਾ ਨਿਕਲਿਆ ਉਹਨਾਂ ਨੂੰ ਦੇਖ ਕੇ।
ਹਾਂ ਮੈਂ ਕਿਹਾ
ਇੱਕ ਵੀ ਇੱਕ ਮੂਹਰਲੀ ਟਾਕੀ ਨੂੰ ਹੱਥ ਪਾ ਕੇ ਲੱਗਿਆ ਪਿਆ, ਇੱਕ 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 ਪਿਛਲੀ ਨੂੰ ਲੱਗਿਆ ਹੋਇਆ ਖੋਲਣ।
ਹੂੰ ਮੈਂ ਕਿਹਾ ਜਦ ਇਹ ਪਹਿਲਾਂ ਹੀ ਆ ਨਾ ਸ਼ੁਰੂਆਤ ਹੈ ਨਾ ਇਹੋ ਜਿਹੇ ਕੰਮ ਤੋਂ ਹੋ ਗਈ, ਜਾਣੀ ਸ਼ੁਰੂ ਹੀ ਇਹੋ ਜਿਹਾ ਕੰਮ ਕਰ ਲਿਆ,
ਸ਼ੁਰੂਆਤ ਜਦ ਉਹ ਬਾਬੇ ਨੂੰ ਭੁਲੇਖਾ ਲੱਗ ਸਕਦਾ, ਮੇਰੇ ਵਰਗੀ ਨੂੰ ਭੁਲੇਖਾ ਨਹੀਂ ਤਾਂ।
ਫਿਰ ਨਾਰਮਲ ਗੱਲ ਆ ਬਈ, ਫਿਰ ਗੱਲ ਨਾਰਮਲ ਆ ਜਦੋਂ ਇਹ ਹਾਲ ਲੱਗਦਾ। ਕਦੇ ਉਸ ਫੁੱਲ ਤੇ ਹਾਂ ਯਾਰ ਮੇਰਾ ਤਿਤਲੀਆਂ ਵਰਗਾ।
ਤਿਤਲੀ। ਹਾਂ ਫੇਰ ਗਾਂ। ਇਹ ਆਪਣੇ ਉੱਭਰ ਰਹੇ ਨਵੇਂ ਕਲਾਕਾਰ ਨੇ,
ਕੀ ਖਾਓਗੇ?
ਇਹ ਆਪਣੇ ਉੱਭਰ ਰਹੇ ਨਵੇਂ ਕਲਾਕਾਰ ਨੇ।
ਕਦੀ ਇਸ ਫੁੱਲ ਤੇ, ਕਦੀ ਉਸ ਫੁੱਲ ਤੇ।
ਅੱਜ ਹੀ ਇਹਨਾਂ ਅੱਜ ਹੀ ਇਹਨਾਂ ਨੂੰ ਬੁੱਕ ਕਰ ਲਓ, ਐਡਵਾਂਸ ਦੇ ਵਿੱਚ ਬੁਕਿੰਗ ਸਟਾਰਟ ਆ।
ਲੋ ਇੰਨੀ ਛੇਤੀ?
ਹਲੇ ਇਹਨਾਂ ਨੇ ਰੀਲ ਕੱਢੀ ਨਹੀਂ ਹੈਗੀ, ਇਹਨਾਂ ਨੇ ਨ- ਇਹ ਨਵੀਂ ਕੈਸਟ ਕੱਢਣੀ ਆ ਦੁਪਹਿਰ ਖੜੀ ਰੰਗੀ ਤੇ।
ਹਾਂ ਹਾਂ ਤਾਂ ਸੋਚ ਰਹੇ ਹਾਂ। ਆ ਜਾਓ, ਪੀ ਲਓ ਦੁੱਧ ਜੇ ਪੀਣਾ, ਕੇਕ ਖਾ ਲਓ। ਰੋਟੀ ਤੋਂ ਬਾਅਦ ਥੋੜਾ ਜਿਹਾ ਮਿੱਠਾ ਹੋ ਜਾਣਾ ਜ਼ਰੂਰੀ ਆ।
ਫਿਰ ਗੁੜ ਖਾ ਲਓ।
ਨਹੀਂ ਕੇਕ ਵੀ ਖਾ ਸਕਦੇ ਆ।
ਆਹੋ।
ਬਾਏ ਬਾਏ ਜੀ, ਮਿਲਦੇ ਆ ਕੱਲ ਦੇ ਨਵੇਂ ਨਿਊ ਬਲੌਗ 'ਚ। ਸਤਿ ਸ੍ਰੀ ਅਕਾਲ।